ਫਗਵਾੜਾ ਦੇ ਵਿੱਚ ਆਪਣੀ ਗਲੀ ਬਾਹਰ ਧੂਪ ਸੇਕ ਰਹੀ ਔਰਤਾਂ ਕੋਲੋਂ ਦੋ ਨੌਜਵਾਨ ਨੇ ਆ ਕੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਫਰਾਰ ਹੋ ਗਏ। ਲੁਟੇਰੇ ਇੰਨੇ ਬੇਖੌਫ ਸਨ ਕਿ ਜਿਵੇਂ ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੁੰਦਾ। ਦੇਖੋ ਖਬਰ, ਜਾਣੋ ਕੀ ਹੈ ਸਾਰਾ ਮਾਮਲਾ।
ਹਾਂਜੀ, ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਂ ਹਰਿੰਦਰ ਸਿੰਘ।
ਹਰਿੰਦਰ ਸਿੰਘ ਜੀ, ਕ- ਜਿਹੜੀ ਕੱਲ੍ਹ ਦਾ ਇੰਸੀਡੈਂਟ ਹੋਇਆ, ਉਹ ਕੀ ਵਾਕਾ ਹੋਇਆ ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਜੀ?
ਅਸੀਂ ਅ, ਰਾਜਾ ਗਾਰਡਨ 'ਚ ਰਹਿੰਦੇ ਹਾਂ ਜੀ। ਉੱਥੇ ਮੇਰੀ ਵਾਈਫ ਤੇ ਨਾਲ ਸਾਡੇ ਗੁਆਂਢੀ ਉਹ ਬਾਹਰ ਧੁੱਪ ਸੇਕਦੇ ਸੀਗੇ।
ਹਾਂਜੀ। ਅੱਛਾ ਜੀ।
ਅ, ਦੁਪਹਿਰੇ ਤਕਰੀਬਨ ਇੱਕ ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਪਹਿਲਾਂ ਦੋ ਜਣੇ ਆਉਂਦੇ ਆ, ਇੱਕ ਜਣਾ ਪਿੱਛੇ ਖੜ੍ਹ ਜਾਂਦਾ ਮੋਟਰਸਾਈਕਲ ਤੇ, ਇੱਕ ਜਣਾ ਆ ਕੇ ਪੁੱਛਦਾ ਹੈ ਕਿ ਇੱਥੇ ਏ ਐਸ I ਦਾ ਘਰ ਕਿੱਥੇ ਆ।
ਹਾਂਜੀ। ਅੱਛਾ ਜੀ।
ਉਹ ਉਹਨਾਂ ਨੇ ਨਾ ਕਰਤੀ ਵੀ ਸਾਨੂੰ ਨਹੀਂ ਪਤਾ ਹੈਗਾ।
ਅੱਛਾ ਜੀ।
ਉਹ ਫਿਰ ਚਲ ਗਏ, ਦਸ ਪੰਦਰਾਂ ਮਿੰਟ ਬਾਅਦ ਦੁਬਾਰਾ ਆ ਗਏ ਦੋਨੇ ਜਣੇ।
ਅੱਛਾ ਜੀ, ਉਹੀ ਮੁੰਡੇ ਦੁਬਾਰਾ ਆ ਗਏ?
ਇੱਕ ਉਹੀ ਮੁੰਡੇ ਦੁਬਾਰਾ ਆ ਗਏ ਤੇ ਇੱਕ ਥੋੜ੍ਹਾ ਜਿਹਾ ਪਿੱਛੇ ਖੜ੍ਹ ਗਿਆ, ਫਿਰ ਮੋਟਰਸਾਈਕਲ ਸਟਾਰਟ ਕੀਤਾ ਉਹਨੇ, ਰੱਖਿਆ ਤੇ ਇਹ ਜਿਹੜਾ ਸੀਗਾ ਇਹ ਦਾਤ ਲੈ ਕੇ ਇਹਨਾਂ ਵੱਲ ਆ ਗਿਆ।
ਹਾਂਜੀ। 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 ਅੱਛਾ ਜੀ, ਤੁਹਾਡੀ ਮਿਸਿਸ ਵੱਲ ਆ ਗਿਆ ਜੀ?
ਮਿਸਿਸ ਦੇ ਨਾਲ ਗੁਆਂਢੀ ਜਿਹੜੇ ਬੈਠੇ ਸੀ, ਉਹਦਾ ਨਾਂ ਸਰੋਜ ਸੰਘਰ ਆ।
ਅੱਛਾ ਜੀ।
ਤੇ ਉਹਨਾਂ ਨੇ ਦਾਤ ਇੱਦਾਂ ਲਹਿਰਾਇਆ, ਪਰ ਮਾਰਿਆ ਨਹੀਂ ਸੀਗਾ।
ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ ਉਹਨਾਂ ਨੇ ਉਹਦੇ ਜਿਹੜੇ ਗੁਆਂਢੀ ਆ ਉਹਨਾਂ ਦੇ ਗਲ ਨੂੰ ਪੈ ਗਿਆ, ਉਹ ਪਿੱਛੇ ਨੂੰ ਗਿਰ ਗਏ।
ਅੱਛਾ ਜੀ। ਹਾਂਜੀ।
ਉਹ ਗਿਰਨ ਦੇ ਲਈ ਉਹਦਾ ਜਿਹੜਾ ਹੱਥ ਪਿਆ ਨਹੀਂ ਆ ਚੈਨੀ ਨੂੰ, ਤਾਂ ਮੇਰੀ ਵਾਈਫ ਨਾਲ ਬੈਠੇ ਸੀ, ਉਹਨਾਂ ਦੇ ਖੱਬੇ ਹੱਥ ਨਾਲ ਫੜ ਕੇ ਦੌੜ ਗਿਆ, ਉਹ ਮੋਟਰਸਾਈਕਲ 'ਤੇ ਬਹਿ ਗਿਆ।
ਅੱਛਾ ਜੀ। ਅੱਛਾ ਜੀ। ਕੀ ਨਾਮ ਆ ਤੁਹਾਡੀ ਵਾਈਫ ਦਾ?
ਹਰਜੀਤ ਕੌਰ।
ਅੱਛਾ ਜੀ, ਤੇ ਉਹਨਾਂ ਦੇ ਚੈਨੀ ਲਾ ਲਈ ਫਿਰ ਉਹਨਾਂ ਨੇ?
ਉਹਨਾਂ ਨੇ ਚੈਨੀ ਲਾ ਲਈ ਤੇ ਲੈ ਗਏ।
ਅੱਛਾ ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਤੋਲੇ ਦੀ ਚੈਨੀ ਸੀ ਜੀ?
ਹੋਊਗੀ ਡੇਢ ਤੋਲੇ ਦੀ, ਡੇਢ ਤੋਲਾ, ਡੇਢ ਕੁ ਤੋਲਾ।
ਅੱਛਾ ਜੀ। ਤੇ ਕੋਈ ਤੁਸੀਂ ਪੁਲਿਸ ਰਿਪੋਰਟ ਕੀਤੀ ਹੈ ਜੀ?
ਪੁਲਿਸ ਰਿਪੋਰਟ ਕਰਤੀ ਹੈ ਜੀ।
ਤੇ ਕੋਈ ਆਇਆ ਤੁਹਾਡੇ ਕੋਲ ਕੋਈ ਪੁੱਛਣ ਪੁੱਛ ਗਿੱਛ ਕਰਨ?
ਹਾਂਜੀ। ਪੁਲਿਸ ਵਾਲੇ ਆਏ ਸੀਗੇ, ਉਸੇ ਵੇਲੇ ਆ ਗਏ ਸੀ ਤੇ ਉਹਨਾਂ ਨੇ ਇਨਕੁਆਇਰੀ ਕੀਤੀ, ਕੈਮਰੇ ਕੁਮਰੇ ਦੇਖੇ ਆ, ਉਹਨਾਂ ਦੀ ਫੋਟੋ ਫੋਟੋ ਆਈਆਂ, ਸਾਰਾ ਕੁਛ।
ਅੱਛਾ ਜੀ। ਅੱਛਾ ਜੀ। ਹਾਂਜੀ। ਤੇ ਹਜੇ ਤੱਕ ਕੋਈ ਫੜ ਨਹੀਂ ਹੋਇਆ ਨਾ ਕੋਈ?
ਤੇ ਹੁਣ ਨਹੀਂ, ਹਾਲੇ ਕੋਈ ਫੜ ਨਹੀਂ ਹੋਇਆ।
ਚਲੋ।
ਕਹਿੰਦੇ ਆ ਟੀਮਾਂ ਭੇਜੀਆਂ ਆ ਜੀ, ਉਹ ਤੋਂ ਬਾਅਦ ਦੇਖਦੇ ਆ ਕਿੱਦਾਂ ਹੁੰਦੀ ਆ।
ਹਾਂਜੀ।
ਇੱਕ ਦੋ ਦਿਨ 'ਚ ਕਹਿੰਦੇ ਸੀ ਰਿਜ਼ਲਟ ਮਿਲ ਜਾਊਗਾ ਕੋਈ ਨਾ ਕੋਈ।
ਠੀਕ ਆ ਜੀ। ਚਲੋ।
ਕਰਕੇ ਉਹਨਾਂ ਨੇ ਨਾ ਤਾਂ ਕੋਈ ਮੂੰਹ 'ਤੇ ਕੱਪੜਾ ਬੰਨ੍ਹਿਆ ਸੀ, ਨਾ ਐਨ ਫੇਸ ਸਾਫ਼ ਦਿਖਦੇ ਆ ਜੀ, ਕੋਈ ਨਹੀਂ ਸੀਗਾ ਇੱਦਾਂ ਦਾ ਵੀ ਉਹਨਾਂ ਨੇ ਲੁਕੋਣਾ।
ਹਾਂਜੀ, ਫੇਸ ਸਾ ਕਲੀਅਰ ਆ ਉਹਨਾਂ ਦੇ। ਹੂੰ। ਕੀ ਮੰਗ ਆ ਤੁਹਾਡੀ ਫਿਰ ਪ੍ਰਸ਼ਾਸਨ ਤੋਂ ਇਸ ਇੰਸੀਡੈਂਟ ਨੂੰ?
ਵਾ ਇਹੀ ਆ ਜੀ, ਇੱਕ ਤਾਂ ਇੱਦਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਫੜਿਆ ਜਾਵੇ, ਦੂਜਾ ਸਾਡਾ ਨੁਕਸਾਨ ਆ ਉਹਨੂੰ ਉਹਦੀ ਭਰਪਾਈ ਹੋਵੇ, ਸਾਡਾ ਨੁਕਸਾ ਜੋ ਸਾਡੀ ਚੀਜ਼ ਆ ਸਾਨੂੰ ਮਿਲ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਸ਼ੁਕਰੀਆ ਜੀ।